ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਠੀਕ ਠਾਕ ਹੋ? ਅੱਜ ਆਪਾਂ ਗੱਲ ਕਰਾਂਗੇ, ਬੰਦਾ ਕਿਸੇ ਵੀ ਪ੍ਰਕਾਰ ਦਾ ਹੋਵੇ, ਜੋ ਕੰਮ ਆਉਣ ਵਾਲਾ ਉਹਦਾ ਵੀ ਪਤਾ ਲੱਗ ਜਾਂਦਾ, ਜਿਹੜਾ ਕੰਮ ਨਹੀਂ ਆਉਣ ਵਾਲਾ ਤੇ ਉਹਦਾ ਵੀ ਪਤਾ ਲੱਗ ਜਾਂਦਾ। ਅੱਗੇ ਅਣਭੋਲ 'ਚ ਹੁੰਦੀ ਸੀ ਦੁਨੀਆ, ਮਗਰ ਲੱਗ ਤੁਰਨਾ, ਇੱਕ ਨਾਲ ਤੁਰਨਾ, ਦੂਜੇ ਨਾਲ ਤੁਰ ਜਾਣਾ, ਤੀਜੇ ਨਾਲ ਤੁਰਨਾ, ਚੌਥੇ ਨਾਲ ਤੁਰ ਜਾਣਾ। ਅਤੇ ਸੋ ਇਸ ਤਰ੍ਹਾਂ ਕਰਕੇ ਹੁਣ ਬਹੁਤ ਫਰਕ ਪੈ ਚੁੱਕਿਆ, ਬਹੁਤ ਚੇਂਜ ਹੋ ਚੁੱਕਿਆ। ਅੱਗੇ ਆਪਾਂ ਸੋਚਦੇ ਸੀਗੇ ਵੀ ਚੱਲ ਕਿਸੇ ਭੈਣ ਭਾਈ ਦਾ ਭਲਾ ਹੋ ਜੇ, ਹੈ ਨਾ। ਅੱਗੇ ਆਪਾਂ ਇੱਕ ਦੂਜੇ ਦੇ ਹੱਥ ਬੜੱਤੀ ਪਾਉਂਦੇ ਸੀ ਵੀ ਯਾਰ ਉਹ ਭਰਾ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਕਮਜ਼ੋਰ ਆ ਯਾਰ, ਚੱਲ ਆਪਾਂ ਐਂ ਕਰਕੇ। ਹੁਣ ਉਹ ਤੌਰ ਤਰੀਕੇ ਬਦਲ ਗਏ, ਜਾਣੀ ਕਿ ਉਤਲੇ ਮਨੋਂ ਜਿਹੜੀ ਅਗਲਾ ਹੈਲਪ ਜ਼ਰੂਰ ਕਰਦਾ, ਪਰ ਉਹ ਚੀਜ਼ਾਂ ਦੇ ਵਿੱਚ ਆਪਾਂ ਜੇ ਨਜ਼ਰ ਮਾਰ ਕੇ ਜਿਨ੍ਹਾਂ ਨੇ ਹੈਲਪ ਕਰਨੀ ਹੈ ਉਹ ਵੀਰਿਓ ਸਿੱਧੀ ਡਾਇਰੈਕਟ ਹੈਲਪ ਕਰਦੇ ਆ, ਕਿਸੇ ਨੂੰ ਝਿਪਦੇ ਨਹੀਂ, ਕਿਸੇ ਨੂੰ ਦੇਖਦੇ ਨਹੀਂ ਯਾਰ ਇਸ ਤਰ੍ਹਾਂ ਕਰਕੇ ਕਿੱਦਾਂ ਆਊਗਾ ਨਾ। ਇੱਥੇ ਮੇਰੇ ਨਾ ਦੋ ਭਰਾ, ਮੈਂ ਤਾਂ ਭਰਾ ਹੀ ਸਮਝਾਂਗਾ ਉਹਨਾਂ ਨੂੰ, ਇੱਕ ਬਾਈ ਡੇਮਰੂ ਤੋਂ ਗੁਰਪ੍ਰੀਤ ਸਿੰਘ, ਇੱਕ ਮੰਟੀ ਹੈ ਪੁੱਚੋ ਤੋਂ, ਉਹ ਵਿਚਾਰਾ ਬਹੁਤ ਦੂਰੋਂ ਚੱਲ ਕੇ ਆਉਂਦਾ। ਉਹਨਾਂ ਦੇ ਦੋਵਾਂ ਦਾ ਮੈਂ ਵੇਖਿਆ ਵੀ ਇੰਨਾ ਵਧੀਆ ਸੁਭਾਅ ਨਾ, ਬਹੁਤ ਜ਼ਿਆਦਾ। ਅੱਜ ਕੱਲ੍ਹ ਕੋਈ ਜੇ ਕੋਈ ਮੁਲਾਜ਼ਮ ਆ ਜਾਂ ਕੋਈ ਪੁਲਿਸ ਮੁਲਾਜ਼ਮ ਆ, ਹੈ ਨਾ, ਕੋਈ ਵੀ ਆ, ਅਤੇ ਉਹ ਜਦੋਂ ਆਪਾਂ ਗੱਲ ਕਰਦੇ ਆ ਬੜੀ ਮਿੱਠਤ ਪਿਆਰ ਨਾਲ ਕਰਦੇ ਆ। ਦੋਨੇ ਮਹਿਕਮਾ ਬਹੁਤ ਵਧੀਆ ਹੁੰਦੇ ਆ। ਅੱਜ ਮੈਂ ਕਦੋਂ ਵੀ ਇਹਨਾਂ ਨੂੰ ਜ਼ਰੂਰਤ ਪਵੇ, ਲੋੜ ਪਵੇ, ਮੈਂ ਇਹਨਾਂ ਨੂੰ ਲਾਈਟ ਬਾਰੇ ਜਾਂ ਕੋਈ ਚੀਜ਼ ਮੰਗਾਉਣ ਬਾਰੇ ਮੈਂ ਦੱਸ ਦਿੰਦਾ ਵਾਂ ਵੀ ਯਾਰ ਇਸ ਤਰ੍ਹਾਂ ਕਰਕੇ ਮੈਨੂੰ ਆਹ ਸਮੱਸਿਆ ਬਾਈ ਮੇਰੀ ਆਹ ਹੱਲ ਕਰਕੇ ਜਾਓ, ਜ਼ਰੂਰ ਕਰਦੇ। ਪਰ ਇੱਕ ਸੋਚ ਸੋਚ 'ਚ ਫਰਕ ਆ, ਕੰਮ ਕਰਨ 'ਚ ਫਰਕ ਆ, ਕੰਮ ਕਰਾਉਣ 'ਚ ਫਰਕ ਆ। ਠੀਕ ਹੈ ਜੀ। ਜੇ ਆਪਾਂ ਕਿਸੇ ਤੋਂ ਕੰਮ ਲੈਣਾ, ਉਹ ਅੜਬਾਈ ਵਾਲਾ ਕੰਮ ਹੀ ਨਹੀਂ ਰਹਿ ਗਿਆ ਹੁਣ। ਆਪਾਂ ਅੜਬਾਈ ਕਰਕੇ ਕਿਸੇ ਨਾਲ ਜੇ ਕਿਸੇ ਤੋਂ ਕੰਮ ਲੈਣਾ ਹੋਵੇ ਨਹੀਂ ਦਿੰਦਾ ਕੋਈ।
ਉਹ ਭਰਾ ਮੇਰੇ ਨੇ ਨਾ, ਮੈਂ ਉਹਦੇ ਨਾਲ ਬੈਠਣੀ ਉੱਠਣੀ ਮੇਰੀ ਬਹੁਤ ਟਾਈਮ ਦੀ ਆ, ਜੋ ਮੈਨੂੰ ਸ਼ੱਕ ਆ ਵੀ ਹੋ ਗਏ ਉਹਨੂੰ 10-12 ਸਾਲ ਹੋ ਗਏ। ਹੁਣ ਬਸ ਉਹ 2027 'ਚ ਉਹਨੇ ਰਿਟਾਇਰਮੈਂਟ ਹੋ ਜਾਣਾ। ਫਿਕਰ ਬਹੁਤ ਬਣ ਜਾਂਦਾ ਬੰਦੇ ਦਾ ਯਾਰ, ਜਿਹੜੇ ਬੰਦੇ ਨਾਲ ਸਾਥ ਰਿਹਾ ਹੋਵੇ, ਮੋਹ ਪਿਆਰ ਬਣਿਆ ਹੋਵੇ, ਉਹ ਬੰਦਾ ਛੇਤੀ ਛੱਡ ਨਹੀਂ ਸਕਦਾ। ਸੋ ਵੀਰੋ, ਮੈਂ ਗੱਲ ਇਸ ਤਰ੍ਹਾਂ ਕਰ ਰਿਹਾ ਕਿ ਜਿਵੇਂ ਅਸੀਂ ਦੋਨੇ ਅਪਾਹਜ ਆ, ਜਿੰਨੇ ਕੁ ਜੋਕਰੇ ਅਸੀਂ ਵੀ ਅਗਲੇ ਦੇ ਜਾ ਕੇ, ਇਹ ਨਹੀਂ ਵੀ ਆਪਾਂ ਬਹਿੰਦੇ ਹਾਂ, ਜਿਹੜਾ ਸਾਡੇ ਵੱਸ ਦਾ ਕੰਮ ਆ ਉਹ ਅਸੀਂ ਜ਼ਰੂਰ ਕਰਦੇ ਹਾਂ। ਸਭ ਤੋਂ ਵੱਡੀ ਮੇਨ ਚੀਜ਼ ਤਾਂ ਇਹ ਹੁੰਦੀ ਹੈ, ਜੇ ਆਪਾਂ ਕੁਛ ਕਰ ਨਹੀਂ ਨਾ ਸਕਦੇ ਅਗਲੇ ਦੇ ਊਂ ਵੀ ਜਾ ਕੇ ਬਹਿ ਜਾਈਏ, ਆਪਾਂ ਨੇ ਤਾਂ ਵੀ ਹਾਜ਼ਰੀ, ਅਗਲੇ ਨੂੰ ਮਜਬੂਰੀ ਦਾ ਪਤਾ। ਕੁਛ ਕੁਛ ਮੈਂ ਲੋਕ ਵੀ ਵੇਖਿਆ ਗੱਲਾਂ ਕਰਦੇ, ਸੁਣਦਾ ਵੀ ਆ, ਵੇਖਦਾ ਵੀ ਆ, ਜਾਂਦੇ ਵੀ ਰਹੇ ਆ। ਉਹ ਜਾਣੀ ਕਿ ਕਹਿਣ 'ਚ ਨਾ ਕਹਿਣ, ਜਾਣੀ ਆਪਦੇ ਮਨ 'ਚ ਤਾਂ ਇਹੀ ਵੱਜਦੀ ਆ ਯਾਰ, ਅਗਲਾ ਕਹਿੰਦਾ ਵੀ ਇਹ ਕੰਮ ਨਹੀਂ ਕਰ ਸਕਦੇ, ਤੁਰ ਫਿਰ ਕੇ ਕੰਮ ਨਹੀਂ ਆਪਾਂ ਇਹਨਾਂ ਤੋਂ ਲੈ ਸਕਦੇ, ਯਾਰ ਇਹਨਾਂ ਨੇ ਬੈਠਾ ਹੀ ਖਾਣਾ। ਜਦੋਂ ਵੀ ਸਾਨੂੰ ਕੋਈ ਕਹਿਣ ਆਉਂਦਾ ਜਾਂ ਕੋਈ ਪ੍ਰੋਗਰਾਮ 'ਤੇ ਜਾਂ ਯਾਰ ਤੁਹਾਨੂੰ ਹਾਂ ਇਹ ਆ ਵੀ ਤੁਹਾਡਾ ਔਖਾ, ਸਾਨੂੰ ਘਰਾਂ ਦਾ ਕਰਕੇ ਨਾਲ ਕਹਿਣਾ ਪੈਂਦਾ। ਇਸ ਚੀਜ਼ ਦੇ ਦੋ ਲਫ਼ਜ਼ ਬਣ ਗਏ, ਘਰਾਂ ਦੇ ਨਾਲ ਤੁਹਾਨੂੰ ਕਹਿਣਾ ਪੈਂਦਾ, ਉਹ ਨਹੀਂ ਸਾਨੂੰ ਕਹਿਣਾ ਪੈਂਦਾ। ਕਿਉਂ? ਅਸੀਂ ਤੁਰ ਨਹੀਂ ਸਕਦੇ। ਠੀਕ ਹੈ ਜੀ। ਨੰਬਰ 3 'ਤੇ ਆ ਜਾਓ। ਹੁਣ ਅਸੀਂ ਘਰੇ ਵੀ ਕੰਮਕਾਰ ਕਰਦੇ ਹਾਂ, ਕੋਈ ਸਾਨੂੰ ਬੈਠਾ ਕੋਈ ਖਵਾਉਣ ਤਾਂ ਕਿਸੇ ਨੇ ਆਉਣਾ ਨਹੀਂ ਹੈ ਨਾ, ਨਾ ਕੋਈ ਰੋਂਦਿਆਂ ਨੂੰ ਚੁੱਪ ਕਰਾਉਣਾ ਆਉਂਦਾ, ਅਤੇ ਹੱਸਦਿਆਂ ਨੇ ਤਾਂ ਰੋਣਾ ਹੀ ਰੋਣਾ ਹੁੰਦਾ। ਉਹ ਕੀ ਹੁੰਦਾ ਉਦੋਂ ਜਦੋਂ ਜਾ ਵੜੀਦਾ, ਪਰ ਜਿਹੜਾ ਆਪਦਾ ਮਨ ਆ ਨਾ, ਉਹ ਮਨ ਅੰਦਰੋਂ ਅੰਦਰ ਡਰਿਆ ਹੁੰਦਾ ਕਿ ਯਾਰ ਅਸੀਂ ਚੱਲੇ ਤਾਂ ਹੈਗੇ ਆ, ਦੋ ਬੱਚੇ ਆ, ਦੋ ਜੀਅ ਆਪ ਆ ਅਸੀਂ ਹੈ ਨਾ, ਅਤੇ ਅਗਲਾ ਮਨ 'ਚ ਨਾ ਐਂ ਸੋਚੇ ਵੀ ਇਹ ਤੁਰ ਫਿਰ ਤਾਂ ਸਕਦੇ ਨਹੀਂ ਯਾਰ, ਆ ਕੇ ਇਹਨਾਂ ਨੇ ਤਾਂ ਬਹਿ ਹੀ ਜਾਣਾ। ਜਾਣੀ ਕਿ ਹਾਲਾਂਕਿ ਕਿਹਾ ਤਾਂ ਕਿਸੇ ਨੇ ਵੀ ਨਹੀਂ, ਕਹਿੰਦਾ ਤਾਂ ਕੋਈ ਵੀ ਨਹੀਂ ਹੁੰਦਾ, ਜਾਣੀ ਕਿ ਆਪਦੇ ਮਨ 'ਚ ਇਹ ਡਰ ਜ਼ਰੂਰ ਬਹਿ ਜਾਂਦਾ। ਤੀਜੇ ਨੰਬਰ 'ਤੇ ਆ ਜਾਈਏ ਜੀ, ਅਸੀਂ ਅੱਜ ਤੱਕ ਆਪਾਂ ਤਕੜੇ ਮਾੜੇ ਦੀ ਗੱਲ ਕਰ ਲੈਂਦੇ ਹਾਂ। ਆਪਾਂ ਇਹ ਸੋਚਦੇ ਹਾਂ ਯਾਰ ਆਪਾਂ ਤਕੜੇ ਤੋਂ ਚੀਜ਼ ਲੈਣੀ ਆ, ਕਿੱਦਾਂ ਲੈਣੀ ਆ, ਖਬਰਾਂ ਦੇਊ ਕਿ ਨਾ ਦੇਊ। ਮਾੜੇ ਨੂੰ ਮਾੜਾ ਕੰਮ ਆਊਗਾ, ਤਕੜੇ ਨੂੰ ਤਕੜਾ ਹੀ ਆਊਗਾ, ਇਹ ਤਾਂ ਕਹਾਵਤ ਬਣ ਗਈ।
ਆਪਾਂ ਇਹ ਚੀਜ਼ ਸੋਚਦੇ ਹਾਂ ਵੀ ਜਿਹੜਾ ਭੈਣ ਭਰਾ ਮੇਰੇ ਦੁੱਖ ਦੇ ਸੁੱਖ ਦੇ 'ਤੇ ਖੜ੍ਹਾ ਨਾ ਮੇਰੇ ਮੋਢੇ ਨਾਲ ਮੋਢਾ ਲਾ ਕੇ, ਉਹ ਮੇਰਾ ਸਕਾ ਭੈਣ ਭਰਾ। ਬਹੁਤ ਵੀਰਾਂ ਨੇ ਮੇਰੀ ਹੈਲਪ ਕੀਤੀ ਹੈ, ਬਹੁਤ ਜ਼ਿਆਦਾ। ਇਹ ਨਹੀਂ ਗੱਲ ਬਈ ਯਾਨੀ ਕਿ ਮੇਰੀ ਹਰ ਇੱਕ ਗੱਲ ਨੂੰ ਆਪ ਸਵੀਕਾਰ ਕਰਦੇ ਆ, ਪਰ ਉਹ ਕਿਉਂ ਕਰਦੇ ਆ, ਕਿਹੜੀ ਗੱਲੋਂ ਕਰਦੇ ਆ, ਇਹਦਾ ਵੀ ਕੋਈ ਕਾਰਨ। ਉਹ ਇਸ ਵਿਸ਼ੇ 'ਤੇ ਕਰਦੇ ਆ ਵੀ ਬੰਦਾ ਹਸਮੁਖ ਆ। ਆਪਾਂ ਮੁੱਢ ਤੋਂ ਹੀ ਬਾਈ ਹਸਮੁਖ ਹੀ ਹੈ, ਕਿਸੇ ਨਾਲ ਆਪਾਂ ਵੈਰ ਵਿਰੋਧਤਾ ਨਹੀਂ ਗੀ ਹੈ, ਕਿਹਦੇ ਨਾਲ ਕਰਕੇ ਲਵਾਂਗੇ, ਕੀ ਪਤਾ ਕਦੋਂ ਤੁਰ ਜਾਣਾ। ਕੰਮ ਤਾਂ ਉੱਦਾਂ ਦੇ ਕਰੋ ਜਿੱਦਾਂ ਦੇ ਆਪਾਂ ਨੂੰ ਸੋਹਣੇ ਲੱਗੇ, ਨਾਲ ਭੈਣ ਭਾਈ ਵੀ ਖੜ੍ਹਾ ਸੋਹਣਾ ਲੱਗੇ, ਉਹ ਵੀ ਕਹੇ ਹਾਂ ਕੰਮ ਠੀਕ ਆ। ਪਰ ਕਿਤੇ ਵੀ ਆਪਾਂ ਚਲੇ ਜਾਈਏ ਜਾਂ ਕਿਸੇ ਨੂੰ ਮੈਂ ਅੱਜ ਕਹਿ ਦਿਆਂ ਵੀ ਮੈਨੂੰ ਫਲਾਣੇ ਥਾਂ ਕੰਮ ਆ, ਮੈਨੂੰ ਲੈ ਕੇ ਚੱਲੋ ਜਾਂ ਮੇਰੇ ਨਾਲ ਚੱਲੋ, ਜਵਾਬ ਨਹੀਂ ਦਿੱਤਾ। ਕੁਛ ਕੁਛ ਬੰਦੇ ਹੁੰਦੇ ਵੀ ਆ, ਕੋਈ ਬਥੇਰਾ ਖਵਾਇਆ ਬਈ, ਕੋਈ ਸ਼ੱਕ ਨਹੀਂ। ਜੇ ਕਿਸੇ ਨੂੰ ਨਾਲ ਜਾਣਾ, ਆਪਾਂ ਇਹ ਨਹੀਂ ਕੋਈ ਚਾਹ ਪਾਣੀ ਤੋਂ ਬਗੈਰ ਮੋੜ ਲਿਆਂਦਾ ਜਾਂ ਕੁਛ ਖਵਾ ਪਿਆ ਕੇ ਨਹੀਂ ਲਿਆਂਦਾ, ਆਪਾਂ ਉਹ ਵੀ ਕਰਦੇ ਹਾਂ। ਸਿਰਫ ਦੋ ਚੀਜ਼ਾਂ ਤੋਂ ਕੰਮ ਲਿਆ ਜਾਂਦਾ, ਜ਼ਬਾਨ ਅਤੇ ਦਿਮਾਗ। ਦਿਮਾਗ ਆਪਾਂ ਜਦੋਂ ਸੁਬਾਹ ਉੱਠਦੇ ਹਾਂ, ਆਪਾਂ ਉੱਠ ਕੇ ਅਰਦਾਸ ਬੇਨਤੀ ਕਰਦੇ ਹਾਂ, ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀਂ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀਂ ਹਰੇਕ ਵੀਰ ਭਰਾ ਨੂੰ। ਆਪਾਂ ਅਰਦਾਸ ਬੇਨਤੀ ਇਹੀ ਕਰਦੇ ਹਾਂ, ਇਹੀ ਕਰਾਂਗੇ। ਬਹੁਤ ਮੇਰੇ ਭੈਣ ਭਰਾ ਬਾਹਰ ਦੇਸਾਂ ਵਿਦੇਸਾਂ ਵਿੱਚ ਬੈਠੇ ਆ, ਫੋਨ ਵੀ ਕਰਦੇ ਆ, ਗੱਲਬਾਤ ਵੀ ਪੁੱਛਦੇ, ਠੀਕ ਠਾਕ ਆ ਭਾਈ ਤੁਸੀਂ, ਬੱਚੇ ਠੀਕ ਆ, ਪੜ੍ਹੀ ਜਾਂਦੇ ਆ। ਉਹ ਕਿੰਨਾ ਹੌਸਲਾ ਵੱਧ ਜਾਂਦਾ ਵੀ ਹਾਂ ਮੇਰਾ ਭੈਣ ਭਰਾ ਹੈਗਾ। ਹੁਣ ਮੈਂ ਹਰੇਕ ਨੂੰ ਕਹਿ ਦਿੰਦਾ, ਮੇਰੀਆਂ ਭੈਣਾਂ ਮੇਰੇ ਭਰਾ ਬਾਹਰ, ਅਗਲਾ ਪੁੱਛਦਾ ਤੇਰੀਆਂ ਕਿੰਨੀਆਂ ਭੈਣਾਂ, ਕਿੰਨੇ ਭਰਾ? ਮੇਰਾ ਜਵਾਬ ਇਹ ਹੁੰਦਾ ਆ ਸਾਰੇ ਆਪਣੇ ਭਰਾ ਹੀ ਆ ਫਿਰਦੇ ਆ, ਮੇਰੀਆਂ ਭੈਣਾਂ, ਮਾਤਾਵਾਂ, ਬੱਚੇ ਇਹ ਵੀ ਸਭ ਆਪਣੇ ਹੀ ਆ।
ਉਹ ਚਾਰਜ ਇਸ ਵਿਸ਼ੇ ਤੇ ਲੱਗਾ ਵੀ ਇਹ ਜਿਹੜੀ ਵੀਡੀਓ ਪਾਉਣ ਲੱਗ ਗਿਆ, ਕਿੱਦਾਂ ਵੀਡੀਓ ਪਾਉਂਦਾ ਏ, ਕੀ ਕਰਦਾ ਏ, ਆਪਦੇ ਘਰ ਦਾ ਭੇਤ ਦੇਈ ਜਾਂਦਾ ਸਾਰਾ ਕੁਝ। ਮੈਂ ਕਿਹਾ ਵੀਰੋ, ਜਦੋਂ ਮੰਗਣ ਲੱਗ ਗਈ ਤੇ ਘੁੰਡ ਕਾਹਦਾ? ਕਹਿੰਦੇ ਹੁੰਦੇ ਨਾ ਸਿਆਣਿਆਂ ਦੀ ਕਹਾਵਤ ਵੀ ਜਦੋਂ ਨੱਚਣ ਹੀ ਲੱਗ ਗਈ ਤੇ ਫੇਰ ਘੁੰਡ ਕਾਹਦਾ। ਅਸੀਂ ਇੱਧਰ ਆਏਂ ਨਹੀਂ ਮੰਗਦੇ। ਕਿਸੇ ਦੇ ਮਨ 'ਚ ਹੁੰਦੀ ਹੈ ਨਾ, ਕਈ ਕਹਿ ਦਿੰਦੇ ਆਏ ਆ ਵੀ ਹੁਣ ਇਹਨਾਂ ਨੇ ਆਹ ਚਲਾ ਲਿਆ, ਇਹ ਚਲਾ ਲਿਆ ਨਾ। ਇਹ ਚੀਜ਼ਾਂ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਦਿਮਾਗ ਵੀ ਲੱਗਦਾ, ਹੋਰ ਵੀ ਕਈ ਆਪਾਂ ਨੂੰ ਚੀਜ਼ਾਂ ਮਿਲਣ ਨੂੰ ਮਿਲਦੀਆਂ। ਜੇਕਰ ਆਪਾਂ ਉਹ ਚੀਜ਼ ਸੋਚੀਏ, ਯਾਰ ਵੀਡੀਓ ਬਣਾ ਲਈ, ਅਸੀਂ ਤਾਂ ਪੈਸਾ ਮੁੱਖ ਰੱਖਿਆ ਹੈ, ਮੁੱਖ ਰੱਖਿਆ। ਯੂਟਿਊਬ ਦਾ ਫੈਮਿਲੀ ਇਹ ਯੂਟਿਊਬ ਦਾ ਮਸਲਾ ਇਹ ਹੈ ਵੀ ਸੱਚ ਕਹੋ, ਸੱਚ ਕਹਾਓ, ਠੀਕ ਹੈ ਜੀ। ਜੋ ਕੁਛ ਹੈ ਤੁਹਾਡੇ ਆ ਨੇਤਰਾਂ ਦੇ ਅੱਗੇ, ਉਹ ਕੁਛ ਦਿਖਾਉਂਦਾ ਯੂਟਿਊਬ। ਕਈਆਂ ਭੈਣਾਂ ਭਰਾਵਾਂ ਨੂੰ ਐਸੀ ਮੰਜ਼ਿਲ ਤੇ ਪਹੁੰਚਾਤਾ ਨਾ ਯੂਟਿਊਬ ਨੇ, ਬਹੁਤ ਫਾਇਦੇ ਹੁੰਦੇ ਆ। ਮੈਂ ਜਦੋਂ ਦਾ ਪ੍ਰੋਸੈਸ ਸ਼ੁਰੂ ਕੀਤਾ ਸੀਗਾ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਦਿਮਾਗ ਵੀ ਖੁੱਲ੍ਹਿਆ, ਠੀਕ ਹੈ ਜੀ। ਹੁਣ ਹਰੇਕ ਗੱਲ ਤੇ ਪੁਆਇੰਟ ਨਾਲ ਪਤਾ ਲੱਗਦਾ ਰਹਿੰਦਾ। ਹੁਣ ਅਸੀਂ ਇੱਕ ਵਾਰੀ ਨਾ ਬਾਘੇ ਪੁਰਾਣੇ ਸ਼ਹਿਰ ਚਲੇ ਗਏ ਅਤੇ ਅਚਾਨਕ ਮੇਰੀ ਸਕੂਟਰੀ ਖਰਾਬ ਹੋ ਗਈ। ਪੈਟਰੋਲ ਪੰਪ ਤੋਂ ਉਰੇ ਸਟਾਰਟ ਹੋ ਜਾਇਆ ਕਰੇ ਅਤੇ ਤੁਰ ਪਿਆ ਕਰੇ, ਸਟਾਰਟ ਹੋ ਜਾਇਆ ਕਰੇ, ਥੋੜ੍ਹੀ ਜਿਹੀ ਵਾਟ ਤੁਰ ਪਿਆ ਕਰੇ। ਖੱਬੇ ਹੱਥ ਝੋਨਾ ਲਾਈ ਜਾਂਦੇ ਸੀ ਮਜ਼ਦੂਰ, ਭੈਣਾਂ ਵੀ ਬੈਠੀਆਂ ਸੀ, ਬੱਚੇ ਵੀ ਸੀ, ਵੀਰ ਵੀ ਸੀ, ਬਜ਼ੁਰਗ ਵੀ ਸੀ, ਦੋ ਦੋ ਬੁੱਢੀਆਂ, ਬਜ਼ੁਰਗ ਬੁੱਢੀਆਂ ਵੀ ਬੈਠੀਆਂ ਸੀ। ਉਹਨਾਂ ਨੇ ਜਦੋਂ ਮੈਂ ਥੋੜ੍ਹੀ ਜਿਹੀ ਵਾਟ ਸਕੂਟਰੀ ਨਾ ਤੁਰੀ ਅਤੇ ਮੈਂ ਬੱਚਿਆਂ ਨੂੰ ਆਖਿਆ, ਮੈਂ ਕਿਹਾ ਪੁੱਤ ਤੁਸੀਂ ਓਨਾ ਚੱਕ ਨਾ, ਕੁਛ ਮੈਂ ਸੋਟੀ ਨਾਲ ਟੁੱਲ ਲਾਉਣਾ ਅਤੇ ਕੁਛ ਤੁਸੀਂ ਧੱਕਾ ਲਾ ਦਿਓ। ਥੋੜ੍ਹੀ ਜਿਹੀ ਵਾਟ ਅਸੀਂ ਗਏ ਅਤੇ ਜਿਹੜੇ ਝੋਨਾ ਲਾਉਂਦੇ ਸੀ ਉਹ ਸਾਡੇ ਕੋਲੇ ਆ ਗਏ। ਬਾਈ ਕੀ ਗੱਲ ਹੋ ਗਈ ਹੈ? ਕਿ ਬਾਈ ਪਤਾ ਨਹੀਂ ਯਾਰ, ਸਟਾਰਟ ਹੋ ਜਾਂਦੀ, ਬੰਦ ਹੋ ਜਾਂਦੀ ਹੈ, ਸਟਾਰਟ ਹੋ ਜਾਂਦੀ ਹੈ ਅਤੇ ਬੰਦ ਹੋ ਜਾਂਦੀ ਹੈ। ਬਜ਼ੁਰਗ ਨੇ ਮਗਰੋਂ ਆਵਾਜ਼ ਦਿੱਤੀ ਵੀ ਇਹਨਾਂ ਨੂੰ ਮਿਸਤਰੀ ਦੇ ਛੱਡ ਕੇ ਆਓ। ਹਾਲਾਂਕਿ ਨਾ ਅਸੀਂ ਉਹਨਾਂ ਨੂੰ ਜਾਣਦੇ, ਨਾ ਉਹ ਸਾਨੂੰ ਜਾਣਦੇ, ਠੀਕ ਹੈ ਜੀ।
ਦੁੱਖ ਦੁੱਖ ਵਾਲੇ ਦੀ ਹੈਲਪ ਕਰਦਾ ਹੁੰਦਾ ਤੇ ਜਿਹੜਾ ਸੁਖੀ ਆ ਉਹਨੇ ਦੁੱਖ ਵਾਲੇ ਤੋਂ ਕੀ ਲੈਣਾ ਹੁੰਦਾ। ਦੁੱਖ ਤਾਂ ਜਿਹਨੂੰ ਜਿਹਨੂੰ ਉਸੇ ਨੂੰ ਹੀ ਹੈ। ਪਰ ਫਿਰ ਵੇਖੋ ਉਹਨੂੰ ਦੁੱਖ ਲੱਗਾ, ਦੁੱਖਾਂ ਦੇ ਵਿੱਚ ਲੰਘਿਆ ਬੰਦਾ ਕਿਵੇਂ, ਉਹਨੇ ਸਾਡੀ ਹੈਲਪ ਕੀਤੀ। ਬਜ਼ੁਰਗ ਨੇ ਕਿਹਾ ਵੀ ਇਹਨਾਂ ਨੂੰ ਉੱਥੇ ਛੱਡ ਕੇ ਆਉਣਾ। ਉਹ ਆਂਹਦੇ ਬਾਈ ਇਸ ਤਰ੍ਹਾਂ ਕਰਕੇ ਵੀ ਤੁਸੀਂ ਚਾਰੇ ਆਪਾਂ ਤੁਸੀਂ ਲੋਟ ਨਹੀਂ ਆਉਣਾ ਤੇ ਬੱਚਾ ਸਾਡੇ ਨਾਲ ਬਿਠਾ ਦਿਓ। ਮਨ ਫੇਰ ਵੀ ਡਰੇ, ਇਹ ਮੋਟਰਸਾਈਕਲ 'ਤੇ ਆ, ਅਸੀਂ ਸਕੂਟਰੀ 'ਤੇ। ਬੱਚਾ ਮਸਾਂ ਵੇਖਿਆ। ਆਹ ਥੋੜ੍ਹੀ ਜਿਹੀ ਚਰਚਾ ਜਿਹੀ ਹੋਈ ਸੀਗੀ ਵੀ ਬੱਚਿਆਂ ਦਾ ਚੁੱਕਣ ਚੁਕਾਉਣ ਦਾ ਮਾਮਲਾ ਜਾਂ ਬਾਹਲਾ ਆਉਂਦਾ ਸੀ। ਮੈਂ ਸੋਚਾਂ ਵੀ ਜੇ ਜਵਾਕ ਨੂੰ ਆਪਾਂ ਇਹ ਲੈ ਕੇ ਭੱਜ ਗਏ, ਨਾ ਆਪਾਂ ਜਾਣ ਜੋਗਰੇ ਆ ਨਾ ਕਿਵੇਂ ਆ, ਕਿਤੇ ਮਨ 'ਚ ਚੜ੍ਹੇ ਕਿਤੇ ਉਤਰੇ ਕਿਤੇ ਚੜ੍ਹੇ। ਡਰ ਜਿਹੜਾ ਦਿਮਾਗ 'ਚ ਬਹਿ ਜੇ ਉਹ ਡਰ ਹੀ ਡਰ ਰਹਿੰਦਾ। ਨਹੀਂ, ਉਹ ਇਸ ਤਰ੍ਹਾਂ ਦਾ ਨਹੀਂ ਹੋਇਆ। ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਉਹ ਮਿਸਤਰੀ ਕੋਲੇ ਛੱਡ ਕੇ ਫਿਰ ਉਹਨਾਂ ਨੇ ਇਹ ਵੀ ਪੁੱਛਿਆ ਵੀ ਬਾਈ ਚਾਹ ਪਾਣੀ ਦੀ ਲੋੜ ਹੋਈ ਦੱਸਿਓ, ਅਸੀਂ ਇੱਥੇ ਪਹੁੰਚਾ ਕੇ ਜਾਵਾਂਗੇ ਤੁਹਾਨੂੰ, ਜੇ ਪੀਣੀ ਹੈ ਤਾਂ ਅਸੀਂ ਹੁਣੇ ਲੈ ਆਉਂਦੇ। ਕਿ ਨਹੀਂ ਵੀਰੇ। ਚਲੋ ਜੀ, ਉਹ ਵਿਚਾਰੇ ਛੱਡ ਕੇ ਅਸੀਂ ਮੁੜੇ, ਅਸੀਂ ਉਹਨਾਂ ਦਾ ਧੰਨਵਾਦ ਕੀਤਾ। ਅਤੇ ਮਿਸਤਰੀ ਨੂੰ ਮੈਂ ਪੁੱਛਿਆ, ਮੈਂ ਕਿਹਾ ਮਿਸਤਰੀ ਜੀ ਇਸ ਤਰ੍ਹਾਂ ਕਰਕੇ ਵੀ ਕਿੰਨਾ ਸਮਾਂ ਲੱਗੂਗਾ? ਮਿਸਤਰੀ ਕਹਿੰਦਾ ਵੀ ਸਮਾਂ ਵੇਖੇ ਤੋਂ ਪਤਾ ਲੱਗੂਗਾ। ਉਹ ਆਪਦਾ ਜਾਣੀ ਕਿ ਸਕੂਟਰੀ ਨੂੰ ਵੇਖਣ ਲੱਗ ਗਿਆ। ਮੈਂ ਮਨ 'ਚ ਐਂ ਸੋਚਣ ਲੱਗ ਗਿਆ ਵੀ ਹਜੇ ਯਾਰ ਭੈਣ ਭਰਾਵਾਂ ਦੇ ਵਿੱਚ ਹਜੇ ਰੱਬ ਵੱਸਦਾ। ਚਾਰ ਚੁਫੇਰੇ ਸਾਡੇ ਤਾਂ ਪਰਲੇ ਉਰਲੇ ਪਾਸੇ ਮਗਰ ਮੂਹਰੇ ਵੀ ਖੜ੍ਹੇ ਸੀ, ਕਿਸੇ ਨੇ ਨਹੀਂ ਕਿਹਾ ਵੀ ਧੱਕਾ ਲਾਈਏ। ਪਰ ਉਹ ਮਗਰੋਂ ਵਿਚਾਰੇ ਉੱਠ ਕੇ ਆਏ ਝੋਨੇ 'ਚੋਂ, ਸਾਨੂੰ ਸਿਰੇ ਤੱਕ ਉਹ ਮਿਸਤਰੀ ਦੇ ਲਗਾਏ। ਉਦੋਂ ਬਾਅਦ 'ਚ ਮੈਂ ਜਦੋਂ ਤੁਰਿਆ ਆਉਂਦਾ ਤੁਰਿਆ ਆਉਂਦਾ ਨਾ, ਮਨ 'ਚ ਸੋਚਿਆ ਮਨਾ ਚਲੋ ਇਹ ਤਾਂ ਆਪਾਂ ਨੂੰ ਗਏ ਮਿਲ, ਇਹ ਤਾਂ ਝੋਨਾ ਲਾਉਂਦੇ ਸੀ, ਆਪਾਂ ਤਾਂ ਚੱਲ ਇੱਥੋਂ ਵੀ ਪਤਾ ਵੀ ਆ ਇੱਥੇ ਝੋਨਾ ਲਾਉਂਦੇ ਸੀ, ਨਿਸ਼ਾਨਦੇਹੀ ਹੈ। ਜੇ ਕਿਤੇ ਅਚਨਚੇਤ ਆਪਾਂ ਨੂੰ ਕੋਈ ਗੱਲਬਾਤ, ਜੇ ਮੰਨ ਲਾ ਵੀ ਚੀਜ਼ ਮਸ਼ੀਨਰੀ ਖਰਾਬ ਹੁੰਦੀ ਹੈ, ਅੱਜ ਤੋਂ ਬਾਅਦ ਆਪਾਂ ਜਾਣ ਪਛਾਣ ਬਗੈਰ ਆਪਾਂ ਕਿਸੇ ਨੂੰ ਆਵਾਜ਼ ਨਹੀਂ ਮਾਰਨੀ। ਲੇਕਿਨ ਉਹਨਾਂ ਨੇ ਕੰਮ ਬਹੁਤ ਬਹਾਦਰੀ ਦਾ ਕੀਤਾ, ਅਸੀਂ ਆ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਕਈ ਵਾਰੀ ਆਪਾਂ ਰਾਹ ਖੜ੍ਹੇ ਬੰਦੇ ਨੂੰ ਰੋਕ ਲੈਂਦੇ, ਬਾਈ ਮੈਨੂੰ ਯਾਰ ਇੱਥੋਂ ਤੱਕ ਹੈਲਪ ਕਰ ਦੇ, ਜਾਂ ਮੈਨੂੰ ਸਕੂਟਰੀ ਮੇਰੀ ਮਗਰ ਪਾ ਕੇ ਲੈ ਜਾ, ਜਾਂ ਕਿਵੇਂ ਹੈ ਨਾ, ਤੇ ਅਗਲਾ ਕਹੂਗਾ ਬੱਚਿਆਂ ਨੂੰ ਇੱਥੇ ਬਿਠਾ ਦਿਓ।
ਪਰ ਨਹੀਂ ਆਉਣਾ। ਉਸ ਤੋਂ ਬਾਅਦ 'ਚ ਮੈਂ ਮਨ 'ਚ ਇਹ ਸੋਚਿਆ ਵੀ 15-20 ਮਿੰਟ ਲੇਟ ਹੋ ਜਾਂਗੇ ਤੇ ਪਰ ਜਾਣਾ ਹਿਸਾਬ ਨਾਲ, ਕਿ ਆਪਾਂ ਨੂੰ ਰਾਹ 'ਚ ਕੋਈ ਦਿੱਕਤ ਨਾ ਆਵੇ। ਪਰ ਮੈਨੂੰ ਅੱਜ ਤੱਕ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਬਾਕੀ ਭੈਣਾਂ ਭਰਾਵਾਂ ਦਾ ਸਹਿਯੋਗ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਭੈਣ ਭਰਾਵਾਂ ਨੂੰ ਸਾਰਿਆਂ ਨੂੰ। ਬਾਕੀ ਮੇਰੇ ਨਗਰ ਦੇ ਬੱਚੇ ਵੀ ਮੇਰੀ ਹੈਲਪ ਬਹੁਤ ਕਰਦੇ ਆ, ਜੇ ਕੋਈ ਕੰਮ ਧੰਦਾ ਮੈਂ ਕਹਿੰਦਾ ਉਹ ਵੀ ਆਉਂਦੇ ਆ। ਜਿਵੇਂ ਹੁਣ ਬਿਜਲੀ ਮੁਲਾਜ਼ਮ ਆ ਨਾ, ਉਹਨਾਂ ਨਾਲ ਜਿੰਨੀ ਜੋਕਰੇ ਆਪਾਂ ਕਰਦੇ, ਜਿੰਨੀ ਉਹ ਤੋਂ ਸਾਡੇ ਨਾਲ ਤਾਂ ਵੱਧ ਉਹ ਕਰਦੇ। ਹਾਲਾਂਕਿ ਇਹਨਾਂ ਦੋਵਾਂ ਵੀਰਾਂ ਨੇ ਮੈਨੂੰ ਇਹ ਚੀਜ਼ ਕਹੀ ਵੀ ਸੀਗੀ ਵੀ ਬਾਈ ਜੋ ਵੀ ਤੈਨੂੰ ਮੁਸ਼ਕਲ ਹੋਵੇ, ਜਿੰਨੀ ਜੋਕਰੇ ਅਸੀਂ ਤੇਰੀ ਹੈਲਪ ਜ਼ਰੂਰ ਕਰਾਂਗੇ ਭਰਾ ਮੇਰਿਆ, ਪਰ ਕਰਦੇ ਵੀ ਹੈ। ਪਰ ਪਿੰਡ ਵਾਲੇ ਵੀ ਬਹੁਤ ਮੇਰਾ ਯਾਨੀ ਕਿ ਕਰਦੇ ਆ, ਵੀ ਆਪਾਂ ਕਹਿ ਦਈਏ ਵੀ ਯਾਰ ਮੇਰੇ ਆਖੇ ਨੀ ਲੱਗਦੇ। ਪਰ ਜਿਹੜਾ ਲਾਈਟ ਵਾਲਾ ਕੰਮ ਆ ਲਾਈਟ ਵਾਲੇ ਨੂੰ ਪਤਾ, ਜਿਹੜਾ ਦੂਸਰੇ ਨੂੰ ਕੰਮ ਆ ਦੂਸਰੇ ਨੂੰ। ਸੋ ਵੀਰੋ ਇਸ ਤਰ੍ਹਾਂ ਕਰਕੇ ਹਰੇਕ ਭੈਣ ਭਰਾ ਨਾਲ ਆਪਾਂ ਮਿਲ ਜੁਲ ਕੇ ਰਹੀਏ ਨਾ, ਤਾਂ ਕਿ ਆਪਣੀ ਜ਼ਿੰਦਗੀ ਲੰਘ ਸਕਦੀ ਹੈ। ਕਈ ਲੋਕ ਇੱਦਾਂ ਦੇ ਵੀ ਹੈਗੇ ਆ, ਬੜੇ ਚਿਰ ਦੀ ਸੁੱਖ ਸ਼ਾਂਤੀ ਆਉਂਦੀ ਹੈ ਯਾਰ, ਹੱਸੂ ਹੱਸੂ ਕਰੀ ਜਾਂਦੇ ਇਹ, ਕਿਤੇ ਮਾੜਾ ਮੋਟਾ ਆਪਾਂ ਇਹਨਾਂ ਦੀ ਹਿੱਲ ਜੁੱਲ ਵੀ ਕਰਕੇ ਵੇਖੀਏ। ਕਈ ਇਹੋ ਜਿਹੇ ਲੋਕ ਵੀ ਹੈਗੇ। ਜੇ ਕਿਸੇ ਦੇ ਘਰੇ ਕੋਈ ਚੱਕਰ ਬਣਦਾ, ਲੜਾਈ ਪੈਂਦੀ ਹੈ ਜਾਂ ਕੋਈ ਬੋਲਬਾਲਾ ਹੁੰਦਾ, ਕਈ ਕੋਠਿਆਂ 'ਤੇ ਬਹਿ ਕੇ ਵੀ ਵਹਿੰਦੇ। ਉਹ ਇਹ ਗੱਲ ਨਹੀਂ ਆਪਾਂ ਕਰਨੀ, ਇਹ ਆਪਾਂ ਸੋਚਣਾ ਵੀ ਜੇ ਆਪਾਂ ਤਮਾਸ਼ਾ ਕਿਸੇ ਦਾ ਵੇਖਾਂਗੇ, ਤਮਾਸ਼ਾ ਆਪਣਾ ਵੀ ਵੇਖਣ ਨੂੰ ਤਿਆਰ ਬੈਠੇ। ਸੋ ਇਸ ਕਰਕੇ ਸਾਰਿਆਂ ਨਾਲ ਰਲ ਮਿਲ ਕੇ ਰਹੋ। ਜਿਹੜਾ ਕੋਈ ਉਹ ਜਾ ਉਹ ਤੋਂ ਪਾਸਾ ਵੱਟ ਕੇ, ਜ਼ਰੂਰੀ ਹੈ ਥੋੜ੍ਹਾ ਉਹਨੂੰ ਬੁਲਾਉਣਾ ਵੀ ਆ ਜਾ ਯਾਰ ਮੇਰੇ ਨਾਲ ਆ ਜਾ, ਮੇਰੇ ਕੋਲੇ ਬਹਿ ਜਾ। ਜਿਹੜਾ ਬੰਦਾ ਸਹੀ ਆ ਸਹੀ ਸਹੀ ਨਾਲ ਬੈਠੋ, ਦੂਸਰੇ ਨਾਲ ਨਾ ਬੈਠੋ। ਠੀਕ ਹੈ ਜੀ। ਜੇ ਕੋਈ ਭੈਣ ਭਰਾ ਵੱਡਾ ਉਹ ਗੱਲ ਕਹਿੰਦਾ ਉਹਦੀ ਮੰਨੋ, ਜਿਹੜੀ ਗੱਲ ਉਹਨੇ ਕਹੀ ਆ ਉਹ ਦਿਮਾਗ 'ਚ ਪਾਓ, ਉਹਨੂੰ ਘੋਟੋ। ਚਟਨੀ ਰਗੜਦੇ ਕੂੰਡਾ ਨਹੀਂ ਮਾਰਦੇ ਆਪਾਂ ਜ਼ੋਰ ਨਾਲ, ਗੰਢਾ ਨਹੀਂ ਪੀਸਿਆ, ਮਿਰਚ ਨਹੀਂ ਪੀਸੀ, ਉਵੇਂ ਦਿਮਾਗ ਲੜਾਇਆ ਕਰੋ ਜੀ। ਸੋਚਣਾ ਪੈਂਦਾ, ਸੋਚਾਂ ਦੇ ਨਾਲ ਹੀ ਚੱਲਿਆ ਜਾਂਦਾ। ਗੁਰਪ੍ਰੀਤ ਸਿੰਘ ਬਰਾੜ, ਇਸ ਚੈਨਲ ਨੂੰ ਤੁਸੀਂ ਭੈਣ ਭਰਾਵਾਂ ਨੇ ਜ਼ਿੰਦਗੀ ਜ਼ਿੰਦਾਬਾਦ ਅੱਗੇ ਲਿਆਏ ਹੈ, ਇੱਦਾਂ ਹੀ ਮੇਰਾ ਵੀਰ ਮੈਨੂੰ ਲੈ ਕੇ ਜਾਓ।
ਮੈਨੂੰ ਤੁਹਾਡੀ ਹੈਲਪ ਦੀ ਬਹੁਤ ਜ਼ਿਆਦਾ ਲੋੜ ਹੈ। ਗੁਰਪ੍ਰੀਤ ਸਿੰਘ ਬਰਾੜ ਚੈਨਲ ਨੂੰ ਵੱਧ ਤੋਂ ਵੱਧ ਭੈਣ ਭਰਾ ਸਪੋਰਟ ਕਰੋ। ਤੁਹਾਡੇ ਬਦੌਲਤ ਦੇ ਨਾਲ ਹੀ ਮੈਂ ਅਗਾਂਹ ਵੱਧ ਸਕਾਂ। ਬਹੁਤ ਬਹੁਤ ਤੁਸੀਂ ਹੈਲਪ ਕਰਦੇ ਆ, ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ। ਬਾਹਰ ਭੈਣਾਂ ਬੈਠੀਆਂ, ਉਹ ਵੀ ਸਾਡੇ ਬਲੌਗ ਜ਼ਰੂਰ ਵੇਖਦੀਆਂ, ਉਹ ਵੀ ਸਾਨੂੰ ਸਪੋਰਟ ਕਰਦੇ, ਭਰਾ ਵੀ ਸਪੋਰਟ ਕਰਦੇ, ਬਜ਼ੁਰਗ ਸਾਰੇ, ਯਾਨੀ ਕਿ ਪਰਿਵਾਰ ਜਿਹੜਾ ਬੈਠਾ ਉੱਥੇ ਦੇਸਾਂ ਵਿਦੇਸਾਂ ਦੇ ਵਿੱਚ, ਉਹ ਸਾਰੇ ਹੀ ਸਪੋਰਟ ਕਰਦੇ ਆ। ਆਹ ਮੇਰਾ ਬਾਈ ਇੱਕ ਗਵਾਂਢੋਂ ਆ, ਨੰਬਰਦਾਰ ਮਿੱਠਾ ਸਿੰਘ ਕਹਿੰਦੇ ਆ, ਤੇ ਉਹ ਵੀ ਜੇ ਕੋਈ ਮੈਨੂੰ ਕੋਈ ਸਮੱਸਿਆ ਹੋਵੇ ਜਾਂ ਕੋਈ ਗੱਲਬਾਤ ਆ ਫੋਨ ਤੇ ਜਾਂ ਕੋਈ ਨਹੀਂ ਪਤਾ ਲੱਗਦਾ, ਉਹ ਮੇਰਾ ਬੈਠਾ ਫੋਨ ਤੇ ਹੱਲ ਕਰ ਦਿੰਦੇ ਆ। ਬਹੁਤ ਸਹਿਯੋਗ ਦਿੰਦੇ ਆ, ਬਹੁਤ ਸਪੋਰਟ ਕਰਦੇ ਆ ਵਿਚਾਰੇ। ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਦੇਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮੇਰੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ, ਗੁਰਪ੍ਰੀਤ ਬਰਾੜ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਮੈਨੂੰ ਹੌਸਲਾ ਵਧਾਈ ਦਿਓ ਤਾਂ ਕਿ ਮੈਂ ਦਿਲ ਨਾ ਛੱਡਾਂ। ਪਰ ਮੈਂ ਦਿਲ ਛੱਡਣ ਵਾਲਾ ਛੇਤੀ ਨਹੀਂ ਹਾਂ, ਕਿਉਂ ਮੇਰੇ ਭੈਣ ਭਰਾ ਮਜ਼ਬੂਤ ਨੇ ਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਕੋਟ ਕੋਟ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਕਮਾਈ 'ਚ ਬਰਕਤਾਂ ਪਾਵੇ। ਆਪਣੀ ਤਾਂ ਵੀਰੋ ਇਹ ਅਰਦਾਸ ਬੇਨਤੀ ਹੈ, ਸੁਬਹ ਸ਼ਾਮ ਆਪਾਂ ਇਹੀ ਕਰਦੇ ਹਾਂ। ਠੀਕ ਹੈ ਜੀ, ਜਿੰਨਾ ਭੈਣ ਭਰਾਵਾਂ ਦਾ ਹੌਸਲਾ, ਉਦੋਂ ਜ਼ਿਆਦਾ ਦੁੱਗਣਾ ਹੌਸਲਾ ਹੋ ਜਾਂਦਾ। ਤੇ ਸੋ ਜ਼ਰੂਰ ਮੇਰੇ ਭੈਣ ਭਰਾ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀਆਂ ਭੈਣਾਂ, ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।